ਲੂਣ ਜਟਾਓ
ਲੋ ਵੀਰੇ ਨੂਨ ਦੇ ਨੂਨ ਉਹ ਵੀਰੇ ਮਾੜੀ ਹਵਾ ਹਾਂ ਛੱਡੋ ਛੱਡੋ।
ਬਾਕੀ ਹਵਾ ਲੱਗਣ ਹਵਾ ਲੱਗਣ ਦੇ ਹਵਾ ਲੱਗਣ ਦੇ ਹਵਾ।
ਕੱਟ ਲਓ ਸਾਹ ਠੀਕ ਹੋ ਜਾਊਗਾ।
ਲੂਣ ਬਹੁਤ ਉਹ ਬਾਈ ਜੀ ਉਹਨਾਂ ਦੇ ਨਾਲ ਦਾ।
ਉਹ ਵੀਰੇ ਹਵਾ ਛੱਡਦਾ ਯਾਰ ਤੁਸੀਂ ਆਲੇ ਦੁਆਲੇ ਹੋ ਗਏ।
ਆ ਲਾਓ ਕਰਨ ਦੋ ਮੀਡੀਆ।
ਸਾਈਡ ਤੇ ਕਰ ਲਓ ਫੇਰ ਫੇਰ ਆ ਜੂ ਸਾਈਡ ਤੇ ਕਰ ਲਓ ਖਾਦਾ ਯਾਰ।
ਪਿੱਛੇ ਪਿੱਛੇ ਲੈ ਚਲੋ।
ਇਹਨਾਂ ਤਾਂ ਚੱਲਦੀ ਰਹਿੰਦਾ।